ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? Welcome back to my new vlog. ਅੱਜ ਅਸੀਂ ਖੜੇ ਹੋਏ ਹਾਂ ਜੀ ਕਾਲਾ ਅੰਬ ਨਾਹਨ ਰੋਡ ਤੇ, ਨੀਅਰ ਦੋਸੜਕਾ। ਦੋਸੜਕਾ ਇੱਥੋਂ ਪੈਂਦਾ ਜੀ। ਵੈਸੇ ਤੇ ਤੁਸੀਂ ਦੇਖੋ ਯਾਰ, ਬਾਰਿਸ਼ ਕਿੰਨੀ ਵਧੀਆ ਹੋ ਰਹੀ ਆ। ਆਹ ਦੇਖੋ, ਪਹਾੜਾਂ ਦੇ ਵਿੱਚ ਇੰਨੀ ਵਧੀਆ ਬਾਰਿਸ਼ ਪੈ ਰਹੀ ਹੋਵੇ ਨਾ, ਚਾਰ ਚੰਦ ਲੱਗ ਜਾਂਦੇ ਨੇ ਮਾਊਂਟੇਨਸ ਨੂੰ। ਤੇ ਸਿੱਧਾ ਰੋਡ ਜਾ ਰਿਹਾ ਨਾਹਨ ਤੋਂ ਸੜਕਾ ਇੱਥੋਂ ਦੀ ਹੈਗਾ ਜੀ ਤਕਰੀਬਨ 2-2.5 ਕਿਲੋਮੀਟਰ। ਉਸ ਤੋਂ ਪਹਿਲਾਂ ਆ ਕੇ ਨਾ ਤੁਹਾਨੂੰ ਇਹ ਦੇਖੋ, ਇਹ ਨਾ ਇੱਕ ਟੈਂਪੋ ਟਰੈਵਲਰ ਦਿਖੇਗੀ, ਨੰਬਰ ਦੇਖ ਲਿਓ HP 71 6061। ਆਪਾਂ ਪੂਰੀ ਲੋਕੇਸ਼ਨ ਤੁਹਾਨੂੰ ਮੈਮ ਜਿਹੜੇ ਬੈਠੇ ਹੋਏ ਨੇ, ਮੈਮ ਨਾਲ ਗੱਲ ਕਰਕੇ ਦੱਸਾਂਗੇ। ਤੇ ਇਸ ਦੇ ਨਾਲ ਮੈਂ ਤੁਹਾਨੂੰ ਇੱਕ ਖਾਸੀਅਤ ਦੱਸਦਾ, ਤੁਸੀਂ ਗੈਸ ਕਰ ਸਕਦੇ ਹੋ ਕੀ ਹੈ। ਵੈਸੇ ਮੈਂ ਤੁਹਾਨੂੰ ਗੈਸ ਤੇ ਨਹੀਂ, ਤੁਸੀਂ ਗੈਸ ਕਰ ਸਕਦੇ ਹੋ ਇੱਥੇ ਕੋਈ ਸੈਲੀਬ੍ਰਿਟੀ ਆਉਂਦੇ ਨੇ। ਸੈਲੀਬ੍ਰਿਟੀ ਕਿਹੜੇ ਆਉਂਦੇ ਉਹ ਮੈਂ ਤੁਹਾਨੂੰ ਚੱਲ ਕੇ ਅੱਗੇ ਦੱਸਦਾ। ਤੇ ਇੰਨਾ ਪਤਾ ਕਿਉਂਕਿ ਮੈਂ ਨਾ ਆਪ ਉਹਨਾਂ ਨੂੰ ਫੋਲੋ ਕਰਦਾ, ਮੈਨੂੰ ਤਿੰਨ ਚਾਰ ਹੀ ਸਿੰਗਰ ਜਿਹੜੇ ਵਧੀਆ ਲੱਗਦੇ ਮੈਨੂੰ। ਬਾਕੀ ਤੁਸੀਂ ਬਾਰਿਸ਼ ਦੇਖ ਰਹੇ ਹੋ ਕਿਵੇਂ ਪੈ ਰਹੀ ਹੈ। ਆਪਾਂ ਮੈਡਮ ਕੋਲ ਚੱਲਦੇ ਹਾਂ, ਮੈਡਮ ਆਪਣੇ ਆਪ ਦੱਸਣਗੇ ਤੁਹਾਨੂੰ ਇੱਥੇ ਕਿਹੜੇ ਸਿੰਗਰ ਜਿਹੜੇ ਆਉਂਦੇ ਨੇ ਤੇ ਸਭ ਤੋਂ ਵੱਧ ਕੀ ਖਾਂਦੇ ਨੇ। ਤੇ ਅੱਜ ਮੈਂ ਵੀ ਉਹੀ ਖਾਣ ਲੈਣਾ, ਮੈਨੂੰ ਤਾਂ ਸਾਰਾ ਕੁਝ ਪਤਾ, ਬਟ ਜਿਹੜੇ ਸਿੰਗਰ ਆਉਂਦੇ ਨਾ ਉਹ ਤੁਹਾਨੂੰ ਮੈਡਮ ਦੱਸਣਗੇ। ਤੇ ਨਾਲ ਆਪਣੇ ਆਏ ਹੋਏ ਮੰਮੀ ਅੱਜ। ਮੰਮੀ ਮੈਨੂੰ ਲੱਗਦਾ ਪਹਿਲੇ ਫੂਡ ਵਲੌਗ ਚ ਆਏ ਹੋਣੇ ਆਪਣੇ ਨਾਲ, ਉਹ ਵੀ ਇੰਨੇ ਵਧੀਆ ਲੋਕੇਸ਼ਨ ਤੇ। ਆ ਦੇਖੋ, ਸੋ ਆ ਵੇਖੋ, ਇਹ ਇਹਨਾਂ ਦਾ ਮੈਨੂ ਕਾਰਡ ਹੈ ਜੀ ਸਾਰਾ, ਆਹਾਰ ਫੂਡ। ਤੇ ਇੱਥੇ ਮੈਮ ਖੜੇ ਨੇ, ਮੈਮ ਨਾਲ ਗੱਲ ਕਰਦੇ ਆ। ਹੈਲੋ ਮੈਮ, ਸਤਿ ਸ਼੍ਰੀ ਅਕਾਲ ਜੀ।
हेलो, ਸਤਿ ਸ਼੍ਰੀ ਅਕਾਲ ਜੀ।
ਕੈਸੇ ਹੋ ਮੈਮ?
ठीक है जी, आप बताइए।
ਵਧੀਆ ਜੀ ਵਧੀਆ। ਮੈਮ, ਪਹਿਲੇ ਤਾਂ ਇਹ ਦੱਸੋ, ਇੱਥੇ ਮੌਸਮ ਐਵੇਂ ਹੀ ਰਹਿੰਦਾ 12 ਮਹੀਨੇ ਕਿ ਹੁਣ ਬਰਸਾਤਾਂ 'ਚ ਐਵੇਂ ਹੈ?
नहीं, बारिश में इतना है, लेकिन वैसे मौसम ठीक रहता है, ज़्यादा गर्मी नहीं होती।
ਅੱਛਾ, ਠੀਕ ਹੈ, ਠੀਕ ਹੈ। ਤੇ ਮੈਮ, ਇੱਥੇ ਇੱਕ ਸੈਲੀਬ੍ਰਿਟੀ ਆਉਂਦੇ ਆ ਨਾ, ਵੈਸੇ ਆਪਣੀ ਆਡੀਅੰਸ ਨੂੰ ਮੈਂ ਓਪਨਿੰਗ ਤੇ ਦੱਸਤਾ ਕਿ ਇੱਥੇ ਇੱਕ ਸਿੰਗਰ ਆਉਂਦੇ ਆ, ਕਿਹੜੇ ਆ ਉਹ ਤੁਸੀਂ ਦੱਸੋਗੇ?
हाँ जी। वो Jassi Gill.
Jassi Gill ਆਉਂਦੇ ਆ।
हाँ जी।
ਜੱਸੀ ਗਿੱਲ ਇਕੱਲੇ ਆਉਂਦੇ ਨੇ ਕਿ ਨਾਲ ਉਹਨਾਂ ਬੱਬਲ ਰਾਏ ਵੀ ਆਉਂਦੇ ਆ?
नहीं, उनका क्रू आता है पूरा।
ਉਹਨਾਂ ਦਾ ਗਰੁੱਪ ਹੁੰਦਾ, ਮਤਲਬ ਬੱਬ ਜੱਸੀ ਗਿੱਲ ਅੱਜ ਕੱਲ੍ਹ ਇਕੱਠੇ ਹੀ ਹੁੰਦੇ, ਦੋਨੋਂ ਹੁੰਦੇ ਹੋਣੇ।
हाँ जी। हाँ जी। हाँ जी।
ਤੇ ਉਹ ਕੀ ਖਾਂਦੇ ਤੁਹਾਡੇ ਕੋਲ, ਕਿੰਨੇ ਟਾਈਮ ਬਾਅਦ ਆਉਂਦੇ ਰਹਿੰਦੇ ਨੇ?
बर्गर।
ਜਦੋਂ ਫਸਟ ਟਾਈਮ ਆਏ ਤੁਹਾਡਾ ਕੀ ਰਿਐਕਟ?
उसके बाद एक बार सर्दियों में आए थे वो, शायद देहरादून गए थे।
ਹਾਂਜੀ,
देहरादून वो खुद यहाँ पे खड़े हो जाते हैं ना, फिर ऑर्डर दे देते हैं बर्गर का।
ਅੱਛਾ।
बर्गर खाते हैं वो लोग ना।
ਤੇ ਜਦੋਂ ਤੁਸੀਂ ਫਸਟ ਟਾਈਮ ਉਹਨਾਂ ਨੂੰ ਦੇਖਿਆ, ਤੁਹਾਡਾ ਕੀ ਰਿਐਕਸ਼ਨ ਸੀਗਾ?
<laughs> पहले तो पता ही नहीं चला, पहचाने ही नहीं हम ना।
ਅੱਛਾ
रश पड़ा हुआ था, हम पहचाने ही नहीं उनको।
ਅੱਛਾ
फिर हमने उन्होंने वीडियो शेयर करी हमारी ना, फिर हमें पता लगा कि वो वहाँ खड़े हुए थे ना, उनके फैंस वहाँ थे उधर सारे में।
ਅੱਛਾ ਅੱਛਾ, ਠੀਕ ਹੈ, ਠੀਕ ਹੈ। ਇੱਥੇ ਨੂੰ ਅੱਛਾ, ਮਤਲਬ ਤੁਹਾਨੂੰ ਪਤਾ ਹੀ ਨਹੀਂ ਲੱਗਿਆ ਜੱਸੀ ਗਿੱਲ ਆਏ ਆ।
हमें पता ही नहीं लगा क्योंकि रश इतना पड़ रहा था और वो खुद नहीं यहाँ पे आते हैं ना आगे।
ਅੱਛਾ, ਉਹਨਾਂ ਦਾ ਸਟਾਫ ਆ ਜਾਂਦਾ ਹੈ।
हाँ जी।
ਠੀਕ ਹੈ, ਠੀਕ ਹੈ। ਤੇ ਕੀ ਖਾਂਦੇ ਆ ਮੈਮ ਉਹ ਸਭ ਤੋਂ ਜ਼ਿਆਦਾ?
बर्गर खाते हैं।
ਹਾਂਜੀ, ਬਰਗਰ ਖਾਂਦੇ।
बर्गर ही खाते हैं।
ਕਿਹੜਾ ਬਰਗਰ ਇਸ ਚੋਂ?
चीज बर्गर, वो खुद तो वेज खाते हैं और वैसे चीज।
ਅੱਛਾ ਜੀ, ਉਹ ਵੈਜ ਬਰਗਰ ਖਾਂਦੇ ਆ। ਤੇ ਅਸੀਂ ਵੀ ਉਹੀ ਖਾਈਏ ਫਿਰ, ਹਮਾਰੇ ਕੋ ਵਹੀ ਖਿਲਾਓਗੇ?
हाँ जी। खा लीजिए।
ਠੀਕ ਹੈ ਜੀ। ਤਾਂ ਕਿੰਨੀ ਕੁ ਦੇਰ ਲੱਗ ਜਾਏਗੀ ਤਿਆਰ ਹੋਣ 'ਚ?
बस 2-5 मिनट।
ਠੀਕ ਹੈ ਮੈਮ, ਤਿਆਰ ਕਰੋ ਇੱਕ। ਤੇ ਆਹ ਪ੍ਰਾਈਸ ਹੈਗਾ ਜੀ ਇਹਨਾਂ ਦਾ, ਤੇ ਲੋਕੇਸ਼ਨ ਮੈਮ ਨੇ ਦੱਸਤੀ ਹੈ, ਹੈਗਾ ਅੰਬ ਵਾਲਾ। ਹਾਂ, ਯਹਾਂ ਸੇ ਤੋਂ ਸੜਕਾਂ ਕਿੰਨੀ ਅੱਗੇ ਪੈਂਦਾ ਜੀ?
3 किलोमीटर।
3 ਕਿਲੋਮੀਟਰ। ਠੀਕ ਹੈ ਜੀ। ਸੋ ਯਾਰ ਬਰਗਰ ਆਪਾਂ ਲਿਆਏ ਜੀ, ਬਰਗਰ ਪਿਆ 50 ਰੁਪਏ ਦਾ। ਤੇ ਹੁਣ ਆਪਾਂ ਇਹਨੂੰ ਕਰਦੇ ਆ ਟੇਸਟ। ਪਹਿਲੀ ਗੱਲ ਤਾਂ ਤੁਸੀਂ ਦੇਖੋ ਯਾਰ ਕਿੰਨੀ ਵਧੀਆ ਬਣਾ ਇਹ। ਆਹ ਦੇਖੋ, ਆਹਾ, ਆਹ ਦੇਖੋ, ਤੇ ਮੈਨੂੰ ਇੱਕ ਗੱਲ ਹੁਣੇ ਹੋਰ ਪਤਾ ਲੱਗੀ ਹੈ, ਨਾਹਨ ਦੇ ਵਿੱਚ ਪੈਂਦਾ ਘੁੰਨੂ ਘਾਟ, ਗੁੰਨੂ ਘਾਟ ਕਹਿ ਦਿੰਦੇ ਹੋ ਤੁਸੀਂ, GUNNUGHAT, Gunnu ਘਾਟ। ਉੱਥੇ ਆਹਾਰ ਕੈਫੇ ਦੇ ਨਾਂ ਤੇ ਇਹਨਾਂ ਦਾ ਇੱਕ ਨਵਾਂ ਵੀ ਸਟਾਰਟ ਹੋ ਗਿਆ, ਤੁਸੀਂ ਉੱਥੇ ਵੀ ਜਾ ਕੇ ਟੇਸਟ ਕਰ ਸਕਦੇ ਹੋ। ਸੇਮ ਤੁਹਾਨੂੰ ਟੇਸਟ ਜਿਹੜਾ ਇੱਥੇ ਮਿਲ ਰਿਹਾ ਨਾ, ਉੱਥੇ ਵੀ ਮਿਲਣ ਵਾਲਾ। ਬਾਕੀ ਮੈਂ ਐਕਸਾਈਟਿਡ ਹੈਗਾ ਯਾਰ ਜੱਸੀ ਗਿੱਲ ਬਰਗਰ ਖਾਣ ਲਈ। ਸੋ ਆਪਾਂ ਇਹਦਾ ਟਾਈਟਲ ਦਵਾਂਗੇ ਜੱਸੀ ਗਿੱਲ ਬਰਗਰ। ਤੁਸੀਂ ਇੱਕ ਵਾਰ ਜ਼ਰੂਰ ਆ ਕੇ ਖਾਇਓ। ਤੇ ਮੇਕਿੰਗ ਆਪਾਂ ਤੁਹਾਨੂੰ ਨਹੀਂ ਦਿਖਾ ਪਾਏ, ਬਾਕੀ ਯਾਰ ਬਾਰਿਸ਼ ਬਹੁਤ ਹੈ, ਥੋੜਾ ਜਿਹਾ ਕੁਆਲਿਟੀ ਨਾਲ ਕੰਪਰੋਮਾਈਜ਼ ਕਰਿਓ। ਆ ਦੇਖੋ, 50 ਰੁਪਏ ਦਾ ਬਰਗਰ ਆਇਆ ਜੀ। ਆਪਾਂ ਇਹਨੂੰ ਕਰਦੇ ਹਾਂ ਟੇਸਟ। ਆ ਜੋ, let's come to enjoy, cheers to everyone. ਸਵਾਦ ਹੈ ਯਾਰ, ਸਵਾਦ ਹੈ, ਬਿਲਕੁਲ ਤਾਜ਼ਾ ਪਿਆ। ਤੇ ਅੰਦਰ ਜਿਹੜੀ ਟਿੱਕੀ ਹੈ ਨਾ, ਤੇ ਅੰਦਰ ਜਿਹੜੀ ਟਿੱਕੀ ਹੈ, ਟਿੱਕੀ ਦਾ ਪੂਰਾ ਚੜਾ ਕਰੰਚ। ਬਾਕੀ ਜਿਹੜੀ ਮਿਓਨੀਜ਼ ਪਾ ਕੇ ਟੇਸਟ ਆ ਰਿਹਾ ਨਾ, ਕਾਫੀ ਵਧੀਆ ਬਰਗਰ ਆ ਰਿਹਾ। 50 ਰੁਪਏ ਦਾ ਸਹੀ ਹੈ, ਕੋਈ ਮਹਿੰਗਾ ਨਹੀਂ ਹੈਗਾ, ਕੋਈ ਸਸਤਾ ਨਹੀਂ ਹੈਗਾ। ਤੁਸੀਂ ਆ ਕੇ ਖਾਇਓ ਬਰਗਰ, ਕਾਫੀ ਵਧੀਆ। ਲੋਕੇਸ਼ਨ ਆਪਾਂ ਤੁਹਾਨੂੰ ਦੱਸਤੀ ਹੈ, ਟਾਈਮਿੰਗਸ ਇਹਨਾਂ ਦੀ ਸਾਰਾ ਦਿਨ ਹੀ ਰਹਿੰਦੀ ਹੈ, ਸਵੇਰੇ 11 ਵਜੇ ਤੋਂ ਲੈ ਕੇ ਰਾਤੀ 10 11 ਵਜੇ ਤੱਕ ਖੜੇ ਰਹਿੰਦੇ ਆ। ਮਿਲਦੇ ਆ ਨਵੀਂ ਵੀਡੀਓ ਤੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਰੱਬ ਰਾਖਾ, ਬਾਏ।